ਹਾਏ ਹਾਏ, ਮੈਨੂੰ ਤੇ ਮਾਤਾ ਦੀ ਹੈਰਾਨਗੀ ਆਉਣ ਡਈ ਆ। ਵੇਖ ਕਿਤੇ ਮੇਰੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਨਾ ਪੈਲੀ ਦੀ ਤੇ ਮੇਰੇ ਲਾਗੇ ਕੋਈ ਗੱਲ ਹੀ ਨਹੀਂ ਕੀਤੀ। ਪਤਾ ਨਹੀਂ ਉਹਨੇ ਸਿਰ ਵਿੱਚ ਕੀ ਧੂੜਤਾ ਵਾ, ਇੱਥੇ ਤਾਂ ਖਲੋਂਦੀ ਨੀ ਗੀ, ਭੱਜ ਗਈ। ਮੈਂ ਕਿਹਾ ਚੱਲ ਇੱਕ ਰਾਤ ਹੀ ਰਹਿ ਪਾ, ਸਵੇਰੇ ਚੱਲ ਜੀ। ਦਾਲ 'ਚ ਕੁਛ ਨਾ ਕੁਛ ਤੇ ਕਾਲਾ ਹੈਗਾ ਵਾ। ਹੁਣ ਮੈਨੂੰ ਸਮਝ ਨਹੀਂ ਆਉਣ ਡਈ ਵੀ ਇਹ ਗੱਲ ਕਿੱਦਾਂ ਹੋਊਗੀ। ਇਹਨਾਂ ਨਾਲ ਗੱਲ ਕਰਦੀ ਆ, ਤੇਰੀ ਮਾਂ ਨੇ ਨਾ ਏਦਾਂ ਬਾਜ਼ ਨਹੀਂ ਆਉਣਾ, ਜਾਂ ਤੇ ਮਾਮੇ ਹੁਣਾਂ ਨੂੰ ਸੱਦ ਵੀ ਮਾਤਾ ਨੂੰ ਕਹਿ ਵਸੀਅਤ ਸਾਡੇ ਨਾਲ ਕਰ ਦੇ, ਚੰਗੀ ਰਵੇਂਗੀ। ਨਹੀਂ ਤਾਂ ਉਹਨਾਂ ਦੋਵਾਂ ਜੀਆਂ ਨੇ ਮਿੱਠੇ ਪਿਆਰੇ ਹੋ ਗਏ ਨਾ, ਪੈਲੀ ਪੱਕਾ ਆਪਣੇ ਨਾਲ ਵਾ ਲੈਣੀ ਆ। ਮੈਨੂੰ ਨਹੀਂ ਪਤਾ ਉਹਦਾ, ਇੰਨਾ ਚਿਰ ਹੋ ਗਿਆ ਮੇਰਾ ਵਾਹ ਪਏ ਨੂੰ, ਅੱਗੋਂ ਪਿੱਛੋਂ ਤੇ ਕਿਤੇ ਰੋਟੀ ਨਾ ਦਵੇ ਬੁਰਕੀ। ਹੁਣ ਕਹਿੰਦੀ ਮੰਮੀ ਮੈਂ ਤੁਹਾਨੂੰ ਪੱਕਾ ਹੀ ਰੱਖ ਲਾਂ। ਉਦਣ ਆਈ ਸੀ ਤੇ ਕਿੱਦਾਂ ਬੋਲ ਕੇ ਗਈ ਸੀ, ਮਾਤਾ ਨੂੰ ਲੈ ਆਓ, ਮੈਂ ਠੇਕਾ ਲਿਆ ਵਾ। ਹੁਣ ਆਂਦੀ ਆ ਮਾਤਾ ਮੇਰੀ ਮੇਰੀ ਆ, ਤੇ ਉਦਾਂ ਦੀ ਮਾਤਾ ਵਾ ਜਿਹੜੀ ਮਗਰ ਲੱਗ ਗਈ। ਕੋਈ ਨਹੀਂ, ਇਹਨੂੰ ਵੀ ਉਦਣ ਪਤਾ ਲੱਗਣਾ ਜਿੱਦਣ ਧੱਕੇ ਮਾਰ ਕੇ ਨਾ ਇਹਨੂੰ ਘਰੋਂ ਬਾਹਰ ਕੱਢਿਆ। ਅਜੇ ਤੇ ਇਹਨੂੰ ਜੀਵਨ ਬੜੀ ਚੰਗੀ ਲੱਗਣ ਡਈ ਆ, ਉਹਨੇ ਸਿਰਫ ਨਾ ਪੈਲੀ ਤੱਕ ਮਤਲਬ ਰੱਖਣਾ ਵਾ। ਜਿੱਦਣ ਪੈਲੀ ਹੋ ਗਈ ਨਾ, ਉਦਣ ਤੂੰ ਕੌਣ ਤੇ ਮੈਂ ਕੌਣ। ਹੁਣਾ ਵੀ ਇਹਦੇ ਨਾਲ ਇਦਾਂ ਹੀ ਚਾਹੀਦਾ। ਜਿਹੜੀ ਫੱਫੇ ਕੁੱਟਣੀ ਬਣੀ ਆ ਨਾ ਹੁਣ ਜੀਵਨ ਦੀ ਹੇਜਲੀ, ਫੇਰ ਪਤਾ ਲੱਗੂਗਾ। ਇਹਨੂੰ ਇੰਨਾ ਨਹੀਂ ਪਤਾ ਵੀ ਆਂਢ ਗੁਆਂਢ ਸਾਡੇ ਕੀ ਬਣਿਆ ਵਾ। ਉਹ ਗੁਆਂਢੀਆਂ ਨੇ ਕਿੱਦਾਂ ਆਪਣੀ ਮਾਤਾ ਕੱਢੀ ਸੀ ਘਰੋਂ ਜਦੋਂ ਪੈਲੀ ਬੰਨਾ ਨਾ ਹੋ ਗਿਆ। ਇਹਨੇ ਵੀ ਪੱਕਾ ਨਾ ਉਹੋ ਹੀ ਵਿਉਂਤ ਬਣਾਈ ਹੋਣੀ ਆ ਵੀ ਜਿੱਦਾਂ ਉਹਦੀ ਨਹੁੰ ਨੇ ਕੀਤਾ ਨਾ, ਉਦਾਂ ਹੀ ਮੈਂ ਕਰਦੀ ਆ। ਤੇ ਕੋਈ ਗੱਲ ਨਹੀਂ ਜੀਵਨ ਕਰੇ, ਤੇਰਾ ਇਹ ਕੰਮ ਜਿਹੜਾ ਨਾ ਸਿਰੇ ਨਹੀਂ ਮੈਂ ਚੜਨ ਦਿੰਦੀ। ਮੈਂ ਵੀ ਗਾੜੀ ਰਮਨ ਆ, ਤੂੰ ਵੇਖੀ ਜਾ ਤੇਰੇ ਨਾਲ ਬਣਦਾ ਕੀ ਆ। ਤੂੰ ਪੈਲੀ ਲੱਭਣ ਡਈ ਆ, ਜੇ ਪੈਲੀ ਤੂੰ ਨਾ ਮਰਲਾ ਵੀ ਨਾ ਲਵਾ ਜਾਏਗੀ ਨਾ, ਫੇਰ ਕਵੀਂ ਜਾਂ ਤੇ ਫਿਰ ਦੋ ਹਿੱਸੇ ਹੋਣਗੇ ਜਾਂ ਸਾਰੀ ਮਾਤਾ ਦੇ ਨਾਂ ਹੀ ਰਹੂਗੀ। ਤੂੰ ਆ ਜਿਹੜੇ ਮਨਸੂਬੇ ਘੜਨ ਡਈ ਆ ਨਾ, ਤੇਰੇ ਕਾਮਯਾਬ ਨਹੀਂ ਮੈਂ ਹੋਣ ਦਿੰਦੀ। ਕਿੱਡੀ ਚਲਾਕ ਆ, ਕੀ ਪਤਾ ਪੇਕਿਆਂ ਦਾ ਕਿਸੇ ਨੇ ਸਲਾਹ ਦਿੱਤੀ ਹੋਵੇ ਵੀ ਰੋਟੀ ਪਾਣੀ ਦੇ, ਰੋਟੀ ਦੀ ਕਿਹੜੀ ਗੱਲ ਵਾ, ਤੇ ਪੈਲੀ ਕਰਾ ਨਾ। ਕੋਈ ਨਹੀਂ, ਤੈਨੂੰ ਪੈਲੀ ਬੰਨਾ ਸਾਰਾ ਮੈਂ ਦਿੰਨੀ ਆ। ਆ ਚੁਸਤ ਚਲਾਕੀਆਂ ਨਾ ਕਿ ਹੋਰ ਬੰਦੇ ਨਾ ਕਰੀ, ਮੇਰੇ ਨਾਲ ਤਾਂ ਤੂੰ ਘੱਟ ਹੀ ਮਾਰ। ਚਾਹ ਤੇ ਘੁੱਟ ਬਣਾ ਕੇ ਪੀਵਾਂ, ਮੇਰਾ ਤੇ ਸਿਰ ਦੁਖਣ ਡਿਆ ਪਿਆ ਵਾ। ਮਾਤਾ ਵੱਲ ਵੇਖ ਕੇ ਵੀ ਮੈਂ ਚੱਲੀ ਆ ਚੱਲੀ ਆ, ਹੱਦ ਹੀ ਹੋ ਗਈ ਆ। ਕੋਈ ਨਹੀਂ, ਕਿਤੇ ਬਿਮਾਰ ਹੋਈ ਨਾ, ਕਿਹਾ ਨਾ ਦਵਾਈ ਲਿਆ ਦੋ, ਮੈਂ ਵੀ ਟਕੇ ਵਰਗਾ ਜਵਾਬ ਦਊਂ ਵੀ ਜਾ ਲਿਆ ਦਵਾਈ, ਜੀਵਨ ਨੂੰ ਨਾਲ ਲੈ ਜਾ, ਚੜ ਜਾਓ ਬੱਸੇ ਤੇ ਲੈ ਆਓ ਜਾ।
ਚੱਲ ਫੁਲਕੇ ਲਾ ਕੇ ਨਾ ਤੇ ਪਹਿਲਾਂ ਮੰਮੀ ਨੂੰ ਦੇ ਦਾਂ। ਠੰਡ ਵੀ ਬੜੀ ਹੋ ਗਈ ਆ। ਮੈਂ ਤੇ ਮੰਮੀ ਨੂੰ ਕਿਹਾ ਤੁਸੀਂ ਰਜਾਈ 'ਚ ਹੁਣ ਬਾਹਰ ਹੀ ਨਹੀਂ ਆਉਣਾ। ਚੱਲ ਕੋਈ ਨਹੀਂ, ਪਰ ਨਾ ਕੱਲ ਦਾ ਮੰਮੀ ਨੇ ਨਾ ਬੜੀ ਟੈਨਸ਼ਨ ਲੈਂਦੀ ਆ। ਰਮਨ ਨੇ ਤੇ ਸੋਨੂ ਭਾਜੀ ਨੇ ਬੜੀਆਂ ਗੱਲਾਂ ਕੀਤੀਆਂ ਵਾ। ਉਹਨਾਂ ਨੂੰ ਇੰਨੀਆਂ ਗੱਲਾਂ ਕਰਨੀਆਂ ਨਹੀਂ ਸੀ ਚਾਹੀਦੀਆਂ। ਫਿਰ ਵੀ ਮਾਂ ਵਾ, ਮਾਂ ਦਾ ਦਿਲ ਦਿਖਾਉਣ ਤੋਂ ਪਹਿਲਾਂ ਦਸ ਵਾਰੀ ਸੋਚਣਾ ਚਾਹੀਦਾ ਹੈ। ਆਪਣੇ ਤੇ ਵੀ ਤੇ ਟਾਈਮ ਆਉਣਾ ਹੀ ਆ ਨਾ। ਪਰ ਇਹਨਾਂ ਨੂੰ ਰੱਬ ਹੀ ਭੁੱਲਾ ਵਾ ਦੋਵਾਂ ਜੀਆਂ ਨੂੰ। ਚੱਲ ਜੇ ਨਹੁੰ ਨੇ ਗੱਲਾਂ ਕੀਤੀਆਂ ਤੇ ਪੁੱਤ ਵੀ ਨਾ ਕਰਦਾ, ਪਰ ਪੁੱਤ ਵੀ ਨਹੀਂ ਹਟਦਾ ਹੈ, ਉਹ ਤੋਂ ਵੱਧ ਕਰਦਾ ਸੀਗਾ।
ਮੇਰਾ ਤੇ ਜੀ ਕਰਦਾ ਵਾ ਇਹਨਾਂ ਦੇ ਘਰ ਜਾਵਾਂ, ਇਹਨਾਂ ਨੂੰ ਚੰਗੀ ਤਰ੍ਹਾਂ ਦੱਸ ਕੇ ਆਵਾਂ ਕਿ ਤੁਸੀਂ ਇੰਨੀਆਂ ਮੰਮੀ ਨੂੰ ਗੱਲਾਂ ਕਿਉਂ ਕੀਤੀਆਂ, ਤੇ ਜੇ ਉਹ ਬਿਮਾਰ ਹੋ ਗਈ ਤੇ ਫੇਰ। ਚੱਲ ਮਨਾ ਪਹਿਲਾਂ ਫੁਲਕੇ ਲਾ ਕੇ ਨਾ ਤੇ ਮੰਮੀ ਵਿਚਾਰੀ ਨੂੰ ਦੇ ਕੇ ਆਉਣੀ ਆ, ਬਾਅਦ ਚ ਲੱਗਦਾ ਨਾ ਟਾਈਮ ਤੇ ਇਹਨਾਂ ਦੇ ਘਰ ਜਾਊਂਗੀ, ਫੇਰ ਦੱਸੂ ਇਹਨੂੰ ਪਤਾ ਮੈਂ ਵੀ ਕਿੱਦਾਂ ਗੱਲਾਂ ਕਰੀਦੀਆਂ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ, ਠੰਡ ਤੇ ਫਿਰ ਹੈ ਹੀ ਆ। ਹਾਂਜੀ ਹਾਂਜੀ, ਤੁਸੀਂ ਸੁਣਾਓ ਕਿਸ ਤਰ੍ਹਾਂ? ਆ ਪਈ ਧੁੰਦ ਧੰਦ ਬਾਬਾ। ਹਾਂਜੀ ਹਾਂਜੀ ਹਾਂਜੀ, ਆਹ ਇਹ ਤੇ ਗੱਲ ਹੈਗੀ ਆ। ਇਹ ਆ ਵੀ ਚਲੋ ਬਚ ਬਚਾ ਕੇ ਰਹਿਣਾ ਚਾਹੀਦਾ ਵਾ। ਆਹ ਮਹੀਨਾ ਹੈਗਾ, ਨੱਪ ਘੁੱਟ ਕੇ ਕੱਢ ਲਓ ਤੇ ਚੱਲ। ਆਹ ਠੰਡ ਤੇ ਫਿਰ ਲੱਗ ਹੀ ਜਾਂਦੀ ਆ। ਹਾਂ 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 ਹਾਂ। ਤੇ ਮਾਰਿਓ ਚੱਕਰ ਕਿਸੇ ਦਿਨ। ਅੱਛਾ ਅੱਛਾ, ਆਉਣਾ ਵਾ? ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਹਾਂਜੀ, ਆ ਮੈਂ ਆ ਗਿਆ ਘਰੇ, ਕਰਾਉਣਾ ਗੱਲ ਤੁਹਾਡੀ। ਹੈ ਠੀਕ ਹੈ ਠੀਕ ਹੈ ਠੀਕ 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 ਹੈ, ਮਾਰਿਓ ਚੱਕਰ ਕ। ਆਹ ਚੱਲ ਠੀਕ ਹੈ। ਹਾਂ ਹਾਂ, ਆ ਲਓ, ਕਰ ਲਓ ਗੱਲ। ਪ੍ਰਭ ਦਾ ਫੋਨ ਆ। ਆਹੋ।
ਹੈਲੋ, ਸਤਿ ਸ਼੍ਰੀ ਅਕਾਲ। ਹਾਂ ਠੀਕ ਠਾਕ, ਤੁਸੀਂ ਸੁਣਾਓ ਆਪਣਾ? ਹਾਂ ਵਧੀਆ ਵਧੀਆ। ਹਾਂਜੀ ਮੰਮੀ ਵੀ ਠੀਕ ਆ। ਬਸ ਕਰਨਾ ਕੀ, ਫੁਲਕੇ ਲਾਉਣ ਡਈ ਆ। ਆਹੋ ਹਾਂ, ਠੰਡ ਤੇ ਬੜੀ ਪੈਣ ਡਈ ਆ, ਸਾਰਾ ਸਾਰਾ ਦਿਨ ਧੁੰਦ ਨੀ ਲੱਗਦੀ ਹੁਣ ਤੇ। ਆਹੋ ਅੱਛਾ ਅੱਛਾ, ਹੋਰ ਸਭ ਠੀਕ ਠਾਕ ਆ ਨਾ? ਠੀਕ ਆ ਠੀਕ ਆ। ਅੱਛਾ ਅੱਛਾ, ਤੇ ਕੀ ਕਹਿੰਦਾ ਭਾਈਆ ਫਿਰ? ਅੱਛਾ ਆਉਣਗੇ ਹੁਣ? ਚਲੋ ਠੀਕ ਆ ਫਿਰ ਤੇ। ਹੈਂ ਚੱਲ ਮੈਨੂੰ ਫੋਨ ਕਰ ਦਿਓ ਆਉਣ ਤੋਂ ਪਹਿਲਾਂ। ਚੰਗਾ, ਸਤਿ ਸ਼੍ਰੀ ਅਕਾਲ। ਆ ਲਓ ਆਪਣਾ ਫੋਨ।
ਕੀ ਆਂਦੇ, ਠੀਕ ਠਾਕ?
ਠੀਕ ਠਾਕ ਕਹਿਣ ਡਈ ਸੀ ਆਉਣਾ ਵਾ, ਤੇ ਮੈਂ ਕਿਹਾ ਚੱਲ ਆ ਜਿਓ। ਮੈਂ ਹੀ ਕੀਤਾ ਸੀ ਨਾ ਫੋਨ, ਮੈਂ ਕਿਹਾ ਬੜਾ ਚਿਰ ਹੋ ਗਿਆ ਵਾ, ਤੇ ਆਣ ਕੇ ਤੇ ਮਿਲ ਜਿਓ ਕਿਤੇ।
ਅੱਛਾ ਅੱਛਾ,
ਤੇ ਆਂਦੀ ਸੀ ਵੀ ਕੋਈ ਗੱਲ ਨਹੀਂ ਆਪਾਂ ਆਵਾਂਗੇ, ਆਉਣ ਭਾਵੇਂ ਹੁਣ।
ਹਾਂ ਹਾਂ ਹਾਂ,
ਤੇ ਮੇਰੀ ਗੱਲ ਸੁਣੋ, ਮੈਂ ਫੁਲਕੇ ਲਾਉਣ ਡਈ, ਤੁਸੀਂ ਮੰਮੀ ਨੂੰ ਫੜਾ ਦਿਓ ਦਵਾ ਦਵ।
ਹਾਂਜੀ, ਮੈਂ ਆ ਵੀ ਕੱਢੀ ਕੋਲੀ ਕਰ ਲਈ ਆ ਪਾਈ ਸਾਗ ਥੋੜਾ ਜਿਹਾ।
ਆਹੋ, ਨਾਲੇ ਨਾ ਮੇਰੀ ਗੱਲ ਸੁਣੋ, ਮੰਮੀ ਨੇ ਨਾ ਕੱਲ ਦੀ ਟੈਨਸ਼ਨ ਬੜੀ ਲਈ ਆ।
ਹੈਂ, ਕੀ ਗੱਲ ਹੋ ਗਈ ਆ?
ਜਦੋਂ ਦੀ ਤੁਹਾਡੇ ਭਰਾ ਘਰ ਨਹੀਂ ਗਈ ਮਿਲਣ, ਉਹਨਾਂ ਦੋਵਾਂ ਜੀਆਂ ਗੱਲਾਂ ਬੜੀਆਂ ਕੀਤੀਆਂ ਤੇ ਉਹਨੇ ਟੈਨਸ਼ਨ ਬੜੀ ਲੱਲੀ ਵਿਚਾਰੀ ਨੇ।
ਆਹੋ, ਮੈਂ ਕਿੰਨਾ ਦੱਸਦਾ, ਹੱਦ ਹੋਈ ਇਹਨਾਂ ਵਾਲੀ ਵੀ।
ਆਹੋ, ਤੇ
ਵੀ ਜੇ ਉਹ ਆਈ ਆਈ ਚਲੀ ਗਈ ਇੱਥੋਂ ਤੇ ਉਹਦਾ ਤਾਂ ਫਰਜ਼ ਨਹੀਂ ਬਣਦਾ ਗੱਲਾਂ ਕਰਨ ਦਾ।
ਬੜੀਆਂ ਹੀ ਗੱਲਾਂ ਕੀਤੀਆਂ। ਤੇ ਮੇਰਾ ਪਤਾ ਕੀ ਇਰਾਦਾ ਬਣ ਡਿਆ? ਮੇਰਾ ਇਰਾਦਾ ਇੱਕ ਵਾਰੀ ਜਾਵਾਂ ਉਹਨਾਂ ਦੇ ਘਰ ਮੈਂ ਤੇ ਰਮਨ ਨਾਲ ਦੋ ਹੱਥ ਕਰਕੇ ਹੀ ਆਵਾਂ ਵੀ ਜੇ ਤੁਹਾਡੇ ਘਰ ਆ ਹੀ ਗਈ ਆ ਤਾਂ ਤੁਸੀਂ ਇੰਨੀਆਂ ਗੱਲਾਂ ਕਿਉਂ ਕੀਤੀਆਂ ਹੈ? ਸਾਨੂੰ ਨੀ ਗਾ ਜ਼ਮੀਨ ਦਾ ਕੋਈ ਵੀ ਲਾਲਚ। ਮੈਂ ਉਹਨੂੰ ਕਹਿ ਆਉਂਦੀ ਆ ਵੀ ਭੈਣ ਆਹ ਵੇਖੋ, ਤੁਸੀਂ ਲਵਾ ਲਓ ਆਪਣੇ ਨਾਲ ਜ਼ਮੀਨ।
ਉਹ ਭਰਾ ਆਪਣਾ ਹੀ ਮਹਾਰਾਜ ਲੱਗਾ ਭੋਗਾ ਖਾਣ ਦੇ ਤੇ ਬੜੀ ਗੱਲ ਵਾ।
ਸਹੀ ਗੱਲ ਵਾ, ਜਿੱਦਾਂ ਦਾ ਸਮਾਂ ਚੱਲਣ ਡਿਆ ਵਾ, ਕਿਸੇ ਦੀਆਂ ਚੀਜ਼ਾਂ ਕਿਸੇ ਨੇ ਕੀ ਖਾਣੀਆਂ, ਮਾਲਕ ਆਪਣਾ ਹੀ ਖਾਣ ਭੋਗਣ ਦੇਵੇ।
ਆਹ ਸਾਨੂੰ ਨੀ ਕਿਸੇ ਦੀ ਚਾਹੀਦਾ, ਉਹ ਤੇ ਗੱਲ ਵਾ। ਉਹ ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਵਾ।
ਮੈਂ ਤੇ ਆਪ ਇਹੋ ਚੀਜ਼ ਕਹਿੰਨੀ ਆ, ਪਰ ਨਾ ਉਹਨਾਂ ਨੂੰ ਤੇ ਜਿੱਦਾਂ ਰੱਬ ਹੀ ਭੁੱਲ ਗਿਆ ਵਾ, ਬੜੀਆਂ ਹੀ ਗੱਲਾਂ ਮਨਿੰਦਰ ਕਰਦੇ ਆ।
ਉਹ ਇੰਨਾ ਨੀਗਾ ਪਤਾ ਬਜ਼ੁਰਗ ਸਰੀਰ ਵਾ ਵੀ ਗੱਲ ਕਿਹੋ ਜਿਹੀ ਕੋਈ ਬੰਦਾ ਕਰੇ ਕਿ ਨਾ ਕਰੇ।
ਆਹ ਹੁਣ ਵੇਖੋ ਜੇ ਵੱਧ ਟੈਨਸ਼ਨ ਲੈ ਲੇ, ਕੁਛ ਹੋ ਜੇ ਮੰਮੀ ਨੂੰ ਤੇ ਫਿਰ ਕੌਣ ਜ਼ਿੰਮੇਵਾਰ ਆ? ਫਿਰ ਕਹਿਣਾ ਆਪਾਂ ਤਾਂ ਕੋਈ ਗੱਲ ਹੀ ਨਹੀਂ ਕੀਤੀ। ਤੁਸੀਂ ਨਾ ਰੋਟੀ ਖਾਓ, ਮੰਮੀ ਨੂੰ ਵੀ ਦਿਓ, ਤੇ ਮੈਂ ਰੋਟੀ ਪਕਾ ਕੇ ਨਾ ਪਹਿਲਾਂ ਇਹਦੇ ਨਾਲ ਦੋ ਹੱਥ ਕਰਕੇ ਆਉਣੇ ਆ ਤੇ ਬਾਅਦ ਵਿੱਚ ਆਣ ਕੇ ਮੈਂ ਰੋਟੀ ਖਾਣੀ ਆ।
ਆਖੀ ਜਾਓ ਕਿ ਪਤਾ ਪੁਤਾ ਕਰ ਲਓ ਨਾ ਉਹਦਾ ਮਾਤਾ ਦਾ ਦਿਮਾਗ ਖਾਓ, ਠੀਕ ਨੀ?
ਆਹ ਨਹੀਂ ਮੈਂ ਕਹਿ ਦੇਣਾ ਵਾ ਵੀ ਤੁਹਾਡੇ ਗਾੜੀ ਜੋੜੇ ਹੱਥ, ਜਿਹੜਾ ਤੁਹਾਡਾ ਹਿੱਸਾ ਬਣਦਾ ਆਪਣਾ ਲੈ ਲਓ, ਤੁਹਾਡੀ ਖਲਾਸੀ ਕਰੋ।
ਆ ਖਲਾਸੀ ਕਰੋ ਆ।
ਆਹ ਪਿਓ ਤੇ ਮੈਨੂੰ ਉਹ ਗੱਲ ਆ ਵੀ
ਨਾਲੇ ਨਾ ਰੋਜ਼ ਦੀ ਖੁੱਤ ਮੁੱਕ ਜੂਗੀ।
ਮੈਂ ਤੇ ਆਪ ਬੜੀ ਬੇਕਲ ਬਣੀ ਰਹੀ ਆ। ਮੈਂ ਤੇ ਇਹ ਗੱਲ ਨੂੰ ਹੁਣ ਸਮਝੀ ਆ ਵੀ ਮਾਵਾਂ ਮਾਵਾਂ ਹੀ ਹੁੰਦੀਆਂ ਵਾ, ਹੈਂ। ਜਦੋਂ ਸਿਰ ਤੇ ਨਹੀਂ ਨਾ ਹੁੰਦੇ ਮਾਪੇ, ਫਿਰ ਪਤਾ ਲੱਗਦਾ ਵੀ ਉਹਨਾਂ ਦੀ ਕਦਰ ਕੀ ਆ।
ਉਹੋ ਤੇ ਗੱਲ ਵਾ ਨਾ।
ਆਹੋ, ਹੁੰਦਿਆਂ ਉਹਨਾਂ ਨੂੰ ਲੱਤਾਂ ਮਾਰਨੀਆਂ, ਉਹਨਾਂ ਨੂੰ ਠੋਕਰਾਂ ਮਾਰਨੀਆਂ ਵੀ।
ਸਿਆਣੇ ਕਹਿੰਦੇ ਨੀ ਹੁੰਦੇ ਜਾਂ ਗਿਆਨ ਸਵਾਦ ਜਾਂ ਮੋਇਆ ਸਵਾਦ ਹੈ, ਪਤਾ ਤੇ ਬਾਅਦ ਚ ਲੱਗਦਾ ਵਾ ਸਿਆਣੇ ਬੰਦੇ ਵੀ ਕੀ ਹੁੰਦੇ।
ਸਹੀ ਗੱਲ ਵਾ, ਸਿਆਣਿਆਂ ਦੀ ਕੀਮਤ ਬਾਅਦ ਚ ਪਤਾ ਲੱਗਦੀ ਆ, ਜਦੋਂ ਹੁੰਦੇ ਆ ਨਾ ਉਦੋਂ ਕੋਈ ਕਦਰ ਨਹੀਂ ਕਰਦਾ।
ਉਹੋ ਤੇ ਗੱਲ ਵਾ, ਵਾਧੂ ਹੋ ਜਾਂਦਾ ਸਭ ਕੁਛ।
ਪਰ ਮੈਨੂੰ ਵਿਚਾਰੀ ਵੱਲ ਵੇਖ ਕੇ ਬੜਾ ਤਰਸ ਆਉਣ ਡਿਆ ਕੱਲ ਦਾ, ਜਦੋਂ ਦੀ ਆਈ ਆ ਨਾ ਮੂੰਹ ਸੁੱਟ ਕੇ ਤੇ ਅੰਦਰ ਪਈ ਆ ਰਜਾਈ ਦੇ ਵਿੱਚ।
ਉਹ ਮਹਾ ਮਹਾ ਕੰਮ ਸੈੱਟ ਕੀਤਾ ਇਹ ਹੈ, ਖੰਘ ਖੁੰਘ ਹਟੀ ਸੀ ਫੇਰ ਹੱਦ ਹੋਈ ਆ ਹੈ।
ਆਹੋ ਚੱਲ ਮੇਰੀ ਗੱਲ ਸੁਣੋ, ਤੁਸੀਂ ਗਰਮ ਗਰਮ ਫੁਲਕਾ ਫੜਾਓ ਮੰਮੀ ਨੂੰ ਤੇ ਆਪ ਵੀ ਖਾ ਲਓ, ਤੇ ਮੈਂ ਫੁਲਕੇ ਲਾ ਕੇ ਤੇ ਪਹਿਲਾਂ ਮੈਂ ਇਹਦੇ ਨਾਲ ਦੋ ਹੱਥ ਕਰਕੇ ਆਉਣੇ ਤੇ ਆਣ ਕੇ ਫਿਰ ਮੈਂ ਰੋਟੀ ਖਾਣੀ ਅੱਜ।
ਚੱਲ ਵੇਖ ਲਾ ਫਿਰ ਆ, ਕਿਉਂਕਿ ਸਵਾਦ ਦੀ ਗੱਲ ਕਰੀ ਦੀ ਹੁੰਦੀ ਹੈ, ਠੀਕ ਨੀ?
ਆਹੋ ਚੱਲ ਕੋਈ ਆਹੋ ਤੁਸੀਂ ਨਾ ਫੜਾਓ ਫੁਲਕਾ ਤੇ ਮੈਂ ਜਾਨੀ ਆ ਨਾ ਜਰਾ ਕੁ ਰੋਟੀਆਂ ਲਾ ਕੇ, ਫਿਰ ਦੱਸਣੀ ਇਹਨੂੰ ਪਤਾ ਮੈਂ ਵੀ ਕਿੱਦਾਂ ਕਿਸੇ ਨੂੰ ਗੱਲਾਂ ਕਰੀਦੀਆਂ।
ਬੰਦੇ ਵੱਲ ਵੇਖੀ ਤਾਂ ਮੈਂ ਫੜਾ ਦੇਣਾ ਕੋਈ ਨੀ। ਆਹ ਫੜਾ ਦੇਣਾ ਫੜਾ ਦੇਣਾ।
ਪਤਾ ਨੀ ਕਿੱਥੇ ਆ, ਘਰ ਵਾ ਕਿ ਜਾਂ ਘਰ ਹੈ ਨੀ ਗੀ। ਮੈਂ ਤੇ ਕਹਿੰਦੀ ਮੈਨੂੰ ਮਿਲ ਜਾਵੇ ਅੱਜ, ਅੱਜ ਇਹਦੇ ਨਾਲ ਮੈਂ ਦੋ ਹੱਥ ਕਰਕੇ ਜਾਣਾ ਵਾ। ਹੈਂ, ਜੇ ਮਾਤਾ ਵਿਚਾਰੀ ਆ ਹੀ ਗਈ ਸੀ ਘਰ ਤੇ ਕਿੱਦਾਂ ਵਿਚਾਰੀ ਨੂੰ ਕਹਿੰਦੇ ਵੀ ਤੂੰ ਗੂਠਾ ਲਾ ਦੇਣਾ, ਗੂਠਾ ਲਾ ਦੇਣਾ, ਦੱਸ ਹੀ ਗੂਠਾ ਲਵਾਉਣ ਨੂੰ ਭਲਾ ਮਾਤਾ ਉੱਥੇ ਰੱਖੀ ਆ। ਇਹਦੇ ਨਾਲ ਤੇ ਗੱਲ ਮੈਨੂੰ ਕਰਨੀ ਪੈਣੀ ਆ। ਚੁੱਪ ਕੀਤਾ ਨੂੰ ਤੇ ਜੀਣ ਹੀ ਨੀ ਦੇਣਾ। ਜਿੰਨਾ ਮੈਂ ਕਹਿੰਦੀ ਆ ਨਾ ਕੀ ਕਲੇਸ਼ ਵਧਾਉਣਾ ਵਾ, ਕੀ ਵਧਾਉਣਾ ਵਾ, ਪਰ ਇਹਦਾ ਤਾਂ ਇਰਾਦਾ ਇਹੋ ਹੀ ਆ ਵੀ ਕੋਈ ਗੱਲ ਨੀ, ਹੈਂ, ਹਰੇ ਮਾਤਾ ਇਹਨਾਂ ਨੇ ਲਾਲਚ ਕਰਕੇ ਰੱਖ ਲਈ ਆ। ਕਰਦੀ ਆ ਨਾ ਗੱਲ ਇਹਦੇ ਨਾਲ ਮੈਂ ਚੰਗੀ ਤਰ੍ਹਾਂ ਜਰਾ।
ਹਾਏ ਹਾਏ, ਆਹ ਸਗਾਤ ਕਿੱਧਰੋਂ ਤੁਰੀ ਆਉਣ ਡਈ ਆ, ਇਹਨੇ ਹੁਣ ਕੀ ਨਵਾਂ ਹੀ ਸੱਪ ਕੱਢਣਾ ਵਾ। ਚੱਲ ਸੁਣਦੀ ਆ ਇਹਦੀ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਆਜੋ ਬਹਿ ਜਾਓ।
ਬਹਿਣਾ ਬੁਣਾ ਕੀ ਆ, ਬਹਿਣ ਵਾਲੇ ਤਾਂ ਤੁਸੀਂ ਕੰਮ ਹੀ ਨੀ ਰਹਿਣ ਦਿੱਤੇ।
ਕਿਉਂ, ਅਸੀਂ ਕੀ ਕਰਤਾ ਹੁਣ?
ਨਹੀਂ, ਜੇ ਮਾਤਾ ਵਿਚਾਰੀ ਆ ਹੀ ਗਈ ਸੀ ਤੁਹਾਨੂੰ ਮਿਲਣ, ਹੈਂ, ਤੇ ਉਹਦੇ ਨਾਲ ਵਿਚਾਰੀ ਨਾਲ ਸੁੱਖ ਦੀਆਂ ਦੁੱਖ ਦੀਆਂ ਕਰਨ ਨਾਲੋਂ ਤੁਸੀਂ ਉਹਨੂੰ ਕਹਿਣ ਡੈ ਪਏ ਵੀ ਤੇਰਾ ਗੂਠਾ ਲਵਾ ਲੈਣਾ ਵਾ, ਤੇਰਾ ਗੂਠਾ ਲਵਾ ਲੈਣਾ ਵਾ। ਮੈਨੂੰ ਇਹ ਨੀ ਸਮਝ ਆਉਂਦੀ ਵੀ ਤੁਹਾਡੇ ਦਿਮਾਗ 'ਚ ਗੱਲਾਂ ਆਉਂਦੀਆਂ ਕਿੱਥੋਂ ਵਾ।
ਗੱਲਾਂ ਉਦਾਂ ਹੀ ਆਉਂਦੀਆਂ ਵਾ। ਜਦੋਂ ਦੋ ਦਿਨ ਉੱਤੇ ਹੋ ਗਏ ਸੀ ਤੂੰ ਏਦਾਂ ਹੀ ਤੜਫਦੀ ਆਈ ਹਾਂ ਵੀ ਮਾਤਾ ਨੂੰ ਲੈ ਆਓ ਲੈ ਆਓ। ਹੁਣ ਤੂੰ ਮਿੱਠੀ ਪਿਆਰੀ ਕਿਹੜੇ ਕੰਮ ਨੂੰ ਬਣੀ ਆ? ਹੁਣ ਕੋਈ ਨਾ ਕੋਈ ਮਨਸੂਬਾ ਤਾਂ ਘੜਿਆ ਹੀ ਹੋਣਾ ਵਾ। ਹੋਰ ਕੀ ਉਹਦੇ ਕੋਲ ਪੈਲੀ ਬੰਨਾ ਵਾ ਜਾਂ ਉਹਦੇ ਕੋਲ ਸੋਨਾ ਵਾ? ਤੇਰਾ ਇਰਾਦਾ ਹੋਣਾ ਵਾ ਉਹ ਹੱਥ ਫੇਰ ਲੈਂਦੇ ਆ, ਸੋਨਾ ਬਥੇਰਾ ਮਹਿੰਗਾ ਹੋਇਆ ਵਾ।
ਲੈ ਆਹ ਤਾਂ ਪੁੱਠੀਆਂ ਗੱਲਾਂ ਆਈਆਂ ਨਾ, ਜਿੰਨੀਆਂ ਮਰਜ਼ੀ ਕਰੀ ਜਾਓ। ਨਾ ਪਹਿਲਾਂ ਨਹੀਂ ਸੀ ਮੈਂ ਸੋਨੇ ਵੱਲ ਵੇਖ ਸਕਦੀ, ਪਹਿਲਾਂ ਨਹੀਂ ਸੀ ਮੈਂ ਵੇਖ ਸਕਦੀ ਪੈਲੀ ਵੱਲ।
ਜੇ ਮੈਨੂੰ ਅਕਲ ਆ ਹੀ ਗਈ ਆ, ਚੱਲ ਮੈਨੂੰ ਵੀ ਹੋਇਆ ਇਸ ਚੀਜ਼ ਦਾ ਵੀ ਜਿੱਦਾਂ ਦੀ ਮੇਰੀ ਮਾਂ ਵਾ ਉਦਾਂ ਦੀ ਇਹ ਮਾਂ ਵਾ, ਅਸੀਂ ਐਵੇਂ ਜਾਣ ਕੇ ਧੱਕੇ ਦਿੰਦੇ ਸੀਗੇ। ਮੈਨੂੰ ਸਮਝ ਲੱਗ ਗਈ ਆ, ਪਰ ਭੈਣ ਜੀ ਤੁਹਾਨੂੰ ਸਮਝ ਨਹੀਂ ਲੱਗਣੀ ਇਸ ਚੀਜ਼ ਦੀ, ਠੀਕ ਆ ਨਾ?
ਨਾ ਨਾ ਭੈਣ ਜੀ ਸ਼ਦੈਣ ਵਾਂ, ਭੈਣ ਜੀ ਨੂੰ ਕਾਹਨੂੰ ਸਮਝ ਲੱਗਣੀ ਆ? ਤੂੰ ਤੇ ਬੜੀ ਸਮਝਦਾਰ ਵਾਂ। ਉਦੋਂ ਤੇਰੀ ਸਮਝਦਾਰੀ ਕਿੱਥੇ ਗਈ ਸੀ ਜਿੱਦਣ ਬੋਲਦੀ ਫਿਰਦੀ ਹਾਂ ਤੂੰ? ਉਦੋਂ ਤਾਂ ਮਾਤਾ ਨੂੰ ਬੈਗ ਚੁੱਕ ਕੇ ਘਰੋਂ ਬਾਹਰ ਕੱਢਦੀ ਸੀ ਵੀ ਦੋ ਮਹੀਨੇ ਹੋ ਗਏ ਤੇ ਜਾਂ ਨਿਕਲ ਇੱਥੋਂ। ਹੁਣੇ ਨੀ ਸਿਆਣਪ ਕਿੱਥੋਂ ਆ ਗਈ ਤੇਰੇ ਵਿੱਚ?
ਮੈਨੂੰ ਪਤਾ ਵਾ ਮੈਂ ਗਲਤੀ ਕੀਤੀ ਹੈ, ਮੈਂ ਕੱਢਿਆ ਸੀ ਬਾਹਰ, ਮੈਂ ਮਾਰੇ ਸੀ ਧੱਕੇ ਮਾਤਾ ਨੂੰ, ਪਰ ਨਾ ਹੁਣ ਮੈਂ ਆਪਣੇ ਹੱਥਾਂ ਨੂੰ ਦੰਦੀਆਂ ਵੱਢਦੀ ਆ ਵੀ ਮੈਂ ਬਹੁਤ ਵੱਡੀ ਗਲਤੀ ਕਰ ਲਈ। ਮੈਂ ਨਾ ਪਰਮਾਤਮਾ ਦੀ ਦਰਗਾਹ ਵਿੱਚ ਝੂਠੀ ਹੋ ਗਈ ਆ, ਵਿਚਾਰੀ ਬਜ਼ੁਰਗ ਨੂੰ ਮੈਂ ਧੱਕੇ ਮਾਰੇ। ਮੈਂ ਤੇ ਕਹਿੰਨੀ ਆ ਸੰਭਲ ਦਾ ਮੌਕਾ ਵਾ, ਤੁਸੀਂ ਵੀ ਸੰਭਲ ਜੋ ਤੇ ਨਾ ਧੱਕਾ ਕਰੋ ਵਿਚਾਰੀ ਮਾਤਾ ਦੇ ਨਾਲ।
ਨਾ ਇਹ ਕਾਹਦਾ ਧੱਕਾ ਕਰਨ ਡਏ ਆ? ਜਿਹੜੀ ਪੈਲੀ ਆ ਉਹਦੇ ਦੋ ਹਿੱਸੇ ਮਾਤਾ ਕਰਦੇ, ਭਾਵੇਂ ਤੁਹਾਡੇ ਵੱਲ ਰਹੀ ਜਾਵੇ ਤੇ ਭਾਵੇਂ ਸਾਡੇ ਵੱਲ ਰਹੀ ਜਾਵੇ, ਗੱਲ ਤੇ ਇਹੋ ਹੀ ਆ ਨਾ।
ਜਿੰਨਾ ਚਿਰ ਵਿਚਾਰੀ ਜਿੰਦੀ ਆ ਕਮ ਸੇ ਕਮ ਇੰਨਾ ਚਿਰ ਤਾਂ ਨਾ ਕਹੋ ਕੋਈ ਆਹ ਗੱਲ। ਚੱਲ ਜਿੰਦੀ ਆ ਵਿਚਾਰੀ ਨੂੰ ਇੰਨਾ ਤਾਂ ਹੋਊ ਵੀ ਮੇਰੇ ਨਾਲ ਪੈਲੀ ਹੈਗੀ ਆ, ਤੇ ਤੁਸੀਂ ਆਂਦੇ ਜੇ ਉਹਦੇ ਜਿੰਦੀ ਦੇ ਹੱਥ ਵਢਾ ਲਈਏ, ਇਹ ਕੰਮ ਤੁਹਾਡੇ ਵਾਸਤੇ ਚੰਗਾ ਨੀਗਾ। ਮੈਂ ਇਸੇ ਕਰਕੇ ਆਈ ਆ ਵੀ ਵਿਚਾਰੀ ਰੋਣ ਡਈ ਸੀਗੀ ਵੀ ਮੇਰੇ ਨਾਲ ਇੱਕ ਗੱਲ ਚੰਗੀ ਨਹੀਂ ਕੀਤੀ, ਨਾ ਮੇਰੇ ਪੁੱਤ ਨੇ ਤੇ ਨਾ ਮੇਰੀ ਨੂੰਹ ਨੇ।
ਅੱਛਾ, ਹੁਣ ਮਾਤਾ ਤੇਰੇ ਕੋ ਜਾ ਜਾ ਰੋਂਦੀ ਆ ਤੇ ਮਾਤਾ ਇੱਥੇ ਗੱਲ ਕਹਿ ਜਾਂਦੀ ਵੀ ਤੁਸੀਂ ਇਹ ਗੱਲਾਂ ਨੀ ਚੰਗੀਆਂ ਕੀਤੀਆਂ। ਹੈਂ, ਹੁਣ ਤੂੰ ਬੜੀ ਸਿਆਣੀ ਬਣੀ ਆ ਤੇ ਜਾ ਕੇ ਉਹਨੂੰ ਕਹਿ ਦੇ ਨਾ ਵੀ ਮਾਤਾ ਆਹ ਕੰਮ ਏਦਾਂ ਨੀ ਏਦਾਂ ਕਰ ਲਾ, ਤੇ ਭਾਵੇਂ ਤੁਹਾਡੇ ਵੱਲ ਰਹੀ ਜਾਵੇ ਤੇ ਇੱਧਰ ਰਹੀ ਜਾਵੇ।
ਉਹ ਕੋਈ ਗੱਲ ਨਹੀਂ ਬਾਬਾ, ਮੈਂ ਕਹਿ ਦਿੰਨੀ ਆ ਵੀ ਜਿਹੜਾ ਤੁਹਾਡਾ ਹਿੱਸਾ ਤੁਹਾਡੇ ਨਾਲ ਲਾ ਦੇ, ਸਾਨੂੰ ਨੀ ਗੇ ਹਿੱਸੇ ਚਾਹੀਦੇ, ਸਾਨੂੰ ਤਾਂ ਉਹਦਾ ਸਾਥ ਹੀ ਬੜਾ ਵਿਚਾਰੀ ਦਾ। ਮੇਰੇ ਬੂਹੇ ਤੇ ਖੁੱਲੇ ਆ ਨਾ, ਹੁਣ ਮੈਂ ਆ ਗਈ, ਮੈਨੂੰ ਕੋਈ ਫਿਕਰ ਨਹੀਂ ਹੈਗਾ ਮਗਰ ਦਾ।
ਅੱਛਾ, ਹੁਣ ਤੈਨੂੰ ਬੂਹੇ ਖੁੱਲਿਆਂ ਦਾ ਚੇਤਾ ਆ ਗਿਆ ਵਾ। ਜਦੋਂ ਘਰੋਂ ਕੱਢਦੀ ਉਦੋਂ ਤੈਨੂੰ ਚੇਤਾ ਨਾ ਆਇਆ, ਹੁਣ ਠੋਕਰ ਵੱਜੀ ਹੋਣੀ ਆ ਕੋਈ ਤਾਂ ਹੀ ਅਕਲ ਟਿਕਾਣੇ ਆਈ ਆ। ਉਦਾਂ ਤਾਂ ਅਕਲ ਟਿਕਾਣੇ ਆਉਣ ਵਾਲੀ ਹੈ ਨਹੀਂ ਹਾਂ ਤੂੰ, ਉਦਾਂ ਤਾਂ ਤੂੰ ਵਾਲ ਨੂੰ ਤਲਵਾਰਾਂ ਮਾਰਦੀ ਹਾਂ।
ਚੱਲ
ਕਿੱਦਾਂ ਉਦੋਂ ਲੜ ਕੇ ਗਈ ਹਾਂ ਤੂੰ ਮੇਰੇ ਨਾਲ, ਫਿਰ ਘਰ ਜਾ ਕੇ ਸਾਡੀ ਬੇਇੱਜ਼ਤੀ ਕੀਤੀ ਜੇ ਅਸੀਂ ਲੈਣ ਚੱਲ ਗਏ ਆ। ਤੇ ਜੇ ਤੂੰ ਨਹੀਂ ਆਉਣ ਦੇਣਾ ਤੂੰ ਫੋਨ ਕਰਦੀ ਵੀ ਭੈਣ ਜੀ ਮੈਂ ਨਾ ਰੱਖਣਾ ਵਾ ਮਾਤਾ ਨੂੰ, ਤੁਸੀਂ ਨਾ ਆਇਓ। ਘਰ ਸੱਦ ਕੇ ਮਿੱਠੀ ਪਿਆਰੀ ਹੋ ਗਈ, ਪਤਾ ਨਹੀਂ ਉਹਦੇ ਸਿਰ 'ਚ ਕੀ ਧੂੜਤਾ, ਉਹਨੇ ਤਾਂ ਸਾਡੇ ਵੱਲ ਵੇਖਿਆ ਹੀ ਨਹੀਂ ਵੀ ਤੁਸੀਂ ਕਹਿਣ ਕੀ ਡਏ ਜੇ।
ਤੁਸੀਂ ਤੇ ਜਾਣ ਕੇ ਗੱਲਾਂ ਬਣਾਈ ਜਾਣ ਡੇ ਜੇ। ਉਹ ਗੱਲ ਆ ਲੜਾਈ ਦਾ ਕੀ ਵਧਾਉਣਾ, ਜਿੰਨੀ ਮਰਜ਼ੀ ਵਧਾਈ ਜਾਓ। ਮੈਂ ਤਾਂ ਤੁਹਾਡੇ ਨਾਲ ਹਿਸਾਬ ਦੀ ਗੱਲ ਕਰਨ ਆਈ ਆ ਵੀ ਵਿਚਾਰੀ ਬੁੱਢੀ ਹੈਗੀ ਆ ਤੇ ਨਾ ਦਿਲ ਦਿਖਾਇਆ ਕਰੋ ਉਹਦਾ। ਜੇ ਆ ਜਾਂਦੀ ਹੁੰਦੀ ਆ ਤੇ ਪਿਆਰ ਨਾਲ ਬਹਿ ਕੇ ਤੇ ਓਦਾਂ ਗੱਲਾਂ ਬਾਤਾਂ ਕਰਿਆ ਕਰੋ, ਤੇ ਆਹ ਪੈਲੀ ਪੁਲੀ ਦੀਆਂ ਗੱਲਾਂ ਤਾਂ ਨਾ ਨਾ ਕਰਿਆ ਕਰੋ ਵਿਚਾਰੀ ਦੇ ਨਾਲ।
ਅੱਛਾ, ਬੜੀ ਸਿਆਣੀ ਹੋ ਗਈ ਆ ਵੀ ਪੈਲੀ ਦੀਆਂ ਗੱਲਾਂ ਨਾ ਕਰਿਆ ਕਰੀਏ। ਤੇਰਾ ਇਰਾਦਾ ਹੋਣਾ ਵਾ ਸਭ ਕੁਝ ਹੜੱਪ ਲੈਨੀ ਆ ਤੇ ਮੁੜ ਕੇ ਨਾ ਵੇਂਦੇ ਰਹਿਣਗੇ ਕੰਮ ਵਾਲੇ ਘਰ। ਇਹ ਕੰਮ ਨੀ ਤੇਰੇ ਹੁਣੇ, ਮੇਰੀ ਗੱਲ ਯਾਦ ਰੱਖ ਲਾ।
ਲੈ ਮੈਂ ਜਿੰਨਾ ਕਹਿਣ ਡਈ ਆ ਉਹਨਾਂ ਸਗੋਂ ਤੁਸੀਂ ਉਲਟੀ ਪੈਣ ਡਏ ਜੇ ਮੈਨੂੰ। ਭਾਜੀ ਕਿੱਥੇ ਆ? ਮੈਂ ਤੇ ਭਾਜੀ ਨਾਲ ਵੀ ਗੱਲ ਕਰਨੀ ਆ।
ਉਹ ਹੈ ਨੀ ਗੇ ਘਰ, ਉਹ ਕਿਤੇ ਗਏ ਆ। ਜੇ ਗੱਲ ਕਰਨੀ ਆ ਨਾ ਕੱਲ ਨੂੰ ਆ ਜੀ, ਅੱਜ ਉਹਨਾਂ ਲੇਟ ਹੋ ਜਾਣਾ ਵਾ।
ਕੋਈ ਗੱਲ ਨਹੀਂ, ਪਰ ਮੈਂ ਹੱਥ ਜੋੜਦੀ ਆ, ਵਿਚਾਰੀ ਦਾ ਦਿਲ ਨਾ ਦਿਖਾਓ ਚੰਗਾ। ਪੈਲੀ ਤੁਹਾਡੀ ਆ, ਤੁਹਾਨੂੰ ਮਿਲ ਜਾਣੀ ਆ, ਆਪਾਂ ਕੁਛ ਨੀ ਗਾ ਲੈਣਾ ਤੁਹਾਡਾ। ਮਹਾਰਾਜ ਸਾਨੂੰ ਆਪਣਾ ਹੀ ਖਾਣ ਭੋਗਣ ਦੇਵੇ ਬਸ। ਮੈਂ ਤਾਂ ਬਸ ਇੰਨੀ ਗੱਲ ਕਰਨ ਆਈ ਸੀਗੀ, ਤੁਸੀਂ ਤੇ ਜਾਣ ਕੇ ਵਾਧੂ ਗੱਲਾਂ ਕਰੀ ਜਾਣ ਡੇ ਜੇ।
ਨਾ ਵਾਧੂ ਗੱਲ ਮੈਂ ਕਿਹੜੀ ਕੀਤੀ ਆ, ਜੋ ਸੱਚਾਈ ਆ ਉਹੋ ਹੀ ਕੀਤੀ ਤੁਹਾਡੇ ਨਾਲ ਗੱਲ।
ਦੱਸ, ਬੁੱਢੇ ਮਾਂ ਪਿਓ ਵਾਧੂ ਹੋ ਜਾਂਦੇ ਆ ਹੈ?
ਨਾ ਮੈਂ ਕਦੋਂ ਕਹਿਣ ਡਈ ਵਾਧੂ ਆ? ਅੱਜ ਤੈਨੂੰ ਬੁੱਢੇ ਮਾਂ ਪਿਓ ਦਾ ਬੜਾ ਫਿਕਰ ਹੋ ਗਿਆ, ਉਹਦਾ ਨਾ ਤੈਨੂੰ ਫਿਕਰ ਹੋਇਆ। ਆ ਨਾ ਗੱਲਾਂ ਜਿਹੀਆਂ ਮੇਰੇ ਲਾਗੇ ਨਾ ਕਰ, ਮੈਂ ਇਹ ਖਾਧੀਆਂ ਪੀਤੀਆਂ ਵਾ।
ਚੱਲ ਕੋਈ ਨਹੀਂ ਭੈਣ, ਮੈਂ ਤਾਂ ਕਹਿ ਕਿਸੇ ਗੱਲ ਦਾ ਅਸਰ ਹੋ ਜਾਊਗਾ, ਪਰ ਤੇਰੇ ਤੇ ਅਸਰ ਨੀਗਾ ਹੋਣਾ।
ਆਹੋ, ਹੁਣ ਸੋਚੀ ਹੋਣ ਆ ਗਈ ਆ।
ਚੰਗਾ। ਜਾਨੀ ਆ ਮੈਂ।
ਵੇਖ ਕਿੱਡੀਆਂ ਮਿਰਚਾਂ ਲੱਗੀਆਂ ਇਹਨੂੰ, ਤੇ ਮਾਤਾ ਦਾ ਹਾਲ ਵੇਖ ਲਾ, ਜਾ ਕੇ ਤੇ ਉਸੇ ਵੇਲੇ ਨਾ ਇਹਦਾ ਕੰਨ ਭਰਤੇ ਆ। ਮਾਤਾ ਨੂੰ ਆ ਲੈਣ ਦੇ ਇੱਥੇ, ਉਹਨਾਂ ਤੇ ਮੈਂ ਗੱਲ ਕਰੂੰਗੀ ਵੀ ਜੇ ਰੋਟੀ ਖਾਧੀ ਪਚ ਜਾਂਦੀ ਆ ਤੇ ਗੱਲ ਨੀ ਪਾਈਦੀ। ਜਾ ਕੇ ਤਾਂ ਕੰਨਾਂ 'ਚ ਪਾਉਣ ਡੈ ਪਈ ਹਾਂ। ਤੇ ਨਾਲੇ ਮੈਂ ਝੂਠ ਨਹੀਂ ਕਿਹਾ, ਸਭ ਕੁਛ ਸੱਚ ਹੀ ਕਿਹਾ ਵਾ। ਇਹਨਾਂ ਦੋਵਾਂ ਜੀਆਂ ਨੇ ਮਿੱਠੇ ਪਿਆਰੇ ਹੋ ਕੇ ਨਾ ਇਹੋ ਕੰਮ ਹੀ ਕਰਨਾ ਵਾ। ਕੋਈ ਨੀ, ਇਹਨਾਂ ਨੂੰ ਕਹਿੰਨੀ ਆ ਆਪਣੇ ਨਾਨਕੇ ਸੱਦੋ, ਮਾਤਾ ਨੂੰ ਸਮਝਾਉਣ ਵੀ ਪੈਲੀ ਕਰਦੇ ਨਾ ਤੇ ਸਾਡੇ ਵੱਲੋਂ ਉੱਧਰ ਰਹੀ ਜਾ, ਅਸੀਂ ਤੇਰਾ ਚਾਰ ਪਾਉਣਾ ਵਾ।
ਭਰਾਵਾ ਮੈਂ ਕਿੱਥੇ ਡਿਆ ਵਾਂ, ਔਖਾ ਹੋਇਆ ਈ ਓ ਪੂਰਾ, ਹੈ ਨਹੀਂ ਉਹ ਪੜ੍ਹਿਆ ਜਾਂਦਾ ਘਰੇ ਵੀ। ਮੈਂ ਤਾਂ ਟਿਊਸ਼ਨ ਰੱਖ ਲਈ ਆ ਅਤੇ ਤੂੰ ਆਪਣਾ ਹਿਸਾਬ ਲਾ ਲਾ। ਮੈਡੀਕਲ ਰੱਖ ਕੇ ਬਹਿ ਗਏ ਆ, ਆਉਂਦਾ ਕੁਛ ਹੈ ਨਹੀਂ ਗਾ। ਹੁਣ ਮੈਂ ਕਿੱਥੋਂ ਤੈਨੂੰ ਨੋਟ ਸੈਂਡ ਕਰਦਾ, ਮੈਂ ਤਾਂ ਆਪ ਔਖਾ ਬੈਠਾ। ਉਹ ਹਜੇ ਵੀ ਟਿਊਸ਼ਨ ਚੱਲ ਜਾ, ਮੰਨ ਲਾ ਮੇਰੀ, ਨੋਟਸ ਤਾਂ ਬਣਾ ਲਾ ਉੱਥੇ ਜਾ ਕੇ। ਚੱਲ ਠੀਕ ਆ, ਚੰਗਾ, ਓਕੇ।
ਉਹਦੇ ਉਹ ਤਾਂ ਮੰਮਾ ਤੇਰੀ ਕਿੱਥੇ ਗਈ ਆ?
ਹਾਂਜੀ। ਮੰਮਾ?
ਆਹੋ।
ਮੰਮੀ ਗਈ ਆ ਆਪਣੇ ਚਾਚੇ ਹੋਣਾ ਘਰੇ ਗਏ ਸ਼ਾਇਦ।
ਅੱਛਾ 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 ਅੱਛਾ।
ਹਾਂਜੀ, ਉਹ ਆਂਹਦੇ ਮੈਨੂੰ ਕੰਮ ਸੀ ਮਾੜਾ ਜਿਹਾ, ਮੈਂ ਆਈ।
ਠੀਕ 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 ਆ।
ਹਾਂਜੀ।
ਉਹ ਯਾਰ ਜਾਣਾ ਜੁਣਾ ਕੀ ਸੀ, ਉਹ ਨਾ ਗੱਲਾਂ ਨਹੀਂ ਚੰਗੀਆਂ ਕਰਦੇ।
ਹਾਂ। ਕੌਣ?
ਇਹੋ ਹੀ।
ਚਾਚੀ?
ਆਹੋ।
ਕੀ ਗੱਲਾਂ ਡਈ ਆ ਕਰਨ?
ਓਏ ਉਹ ਯਾਰ ਵੀ ਮਾਤਾ ਕੱਲ ਗਈ ਸੀ ਨਾ ਕਿਤੇ ਉੱਧਰ,
ਹਾਂਜੀ।
ਤੇ ਉਹ ਨਾ ਮਾਤਾ ਪਰੇਸ਼ਾਨ ਜੀ ਆ। ਪਤਾ ਨਹੀਂ ਉਹਨੂੰ ਕੀ ਆਖਿਆ ਵਾ, ਕੋਈ ਪੈਲੀ ਪੂਲੀ ਦੀ ਗੱਲ ਕੋਈ ਕਰਦੇ ਹੋਗੇ ਜਾਂ ਹੋਰ ਗੱਲਬਾਤ ਕੋਈ ਕੀਤੀ ਹੋਊਗੀ।
ਅੱਛਾ। ਅੱਛਾ ਅੱਛਾ।
ਤੇ ਮੈਨੂੰ ਜੀਵਾ ਆਖਣ ਡਈ, ਕਹਿੰਦੀ ਵੀ ਇਹਨੇ ਜੇ ਬਿਮਾਰ ਹੋ ਗਈ, ਅੱਗੇ ਉਤੋਂ ਸਿਆਲ ਵਾ ਹੈ,
ਹੂੰ। ਹੂੰ।
ਤੇ ਕੀ ਕਰਾਂਗੇ ਮੁੜ ਕੇ। ਪਰ ਨਾ ਉਹਨਾਂ ਨੂੰ ਇਸ ਤਰ੍ਹਾਂ ਚਾਹੀਦਾ ਨਹੀਂ ਗਾ, ਜੇ ਬੰਦਾ ਚਲੇ ਜਾਂਦਾ ਤੇ ਗੱਲਾਂ ਤੇ ਚੰਗੀਆਂ ਕਰਨ।
ਨਹੀਂ, ਗੱਲਾਂ ਕਰਦੇ ਕੀ ਆ ਦਾਦੀ ਨੂੰ ਕੀ ਪੈਲੀ ਇਹਨਾਂ ਨੇ ਲੈ ਲੈਣੀ ਆ?
ਤੇ ਯਾਰ ਇਹੋ ਹੀ ਕੋਈ ਗੱਲਬਾਤ ਕਰਦੇ ਇਸ ਤਰ੍ਹਾਂ ਦੀ ਕਿ ਤਾਂ ਹੀ ਤਾਂ ਹੀ ਮਾਤਾ ਗੁੰਮ ਜੀ ਹੋ ਗਈ ਆ। ਆਹ ਤੇ ਮਾੜਾ ਮੋਟਾ ਲਾਗੇ ਜਾਈਦਾ ਤੇ ਤਾਂ ਹੈਂ।
ਯਾਰ ਇਹਨਾਂ ਲਈ ਨਾ ਗੱਲ ਬਹੁਤ ਗਲਤ ਆ, ਨਹੀਂ ਤਾਂ ਮੈਂ ਕਰਨ ਨੂੰ ਕਹਾਂ ਫਿਰ।
ਨਹੀਂ ਨਹੀਂ, ਤੈਨੂੰ ਕੀ ਲੋੜ ਆ ਕਹਿਣ ਨੂੰ, ਆਪੇ ਘਰ ਉਹਨਾਂ ਨੇ ਘਰ ਪੂਰਾ ਉਹਨਾਂ ਦਾ, ਠੀਕ ਨੀ? ਪਰ ਗਲਤ ਆ ਗਲਤ।
ਤੁਸੀਂ ਚਾਚੇ ਨੂੰ ਕਹੋ ਇੱਕ ਵਾਰੀ।
ਯਾਰ ਉਹ ਸਿਆਣੇ ਬਿਆਣੇ ਹੈਗੇ, ਮੈਂ ਕੀ ਕਿਸ ਨੂੰ ਕਵਾਂ ਹੈਂ। ਫਿਰ ਕਹਿਣਾ ਉਹ
ਜਨਾਨੀਆਂ ਤੁਹਾਨੂੰ ਪਤਾ ਹੀ ਆ, ਮੰਮੀ ਨੇ ਗੱਲਾਂ ਕਰ ਆਉਣੀਆਂ ਵਾ ਤੇ ਬਾਅਦ ਚ
ਚੰਗਾ ਸਗੋਂ ਯਾਰ ਗੱਲਾਂ ਕਰ ਆਊਗੀ ਤੇ ਆਹ
ਤੇ ਬਾਅਦ 'ਚ ਫਿਰ ਬੋਲਣ ਚਾਲਣ ਵੀ ਜਾਣਗੇ।
ਉਹਨੇ ਬੋਲਣ ਚੱਲਣ ਨੂੰ ਕਿਉਂ ਜਾਣਾ ਵਾ, ਪਰ ਗੱਲ ਤੇ ਇਹ ਆ ਵੀ ਗੱਲ ਤੇ ਆ ਮਾੜੀ ਉਹਨਾਂ ਵਾਸਤੇ।
ਉਹ ਮੈਂ ਤੁਹਾਨੂੰ ਦੱਸਾਂ ਇੱਕ ਗੱਲ, ਤੁਸੀਂ ਚਾਚੇ ਨਾਲ ਕਰੋ ਗੱਲ ਅਰਮਾਨ ਨਾਲ ਬਹਿ ਕੇ ਕਿ ਤੇਰੀ ਜਨਾਨੀ ਹਾਂ ਕਰਦੀ ਗੱਲਾਂ ਉਹਦੇ ਨਾਲ।
ਹੂੰ।
ਭਾਵੇਂ ਕੀ ਪਤਾ ਚਾਚਾ ਆਪ ਹੀ ਕਰਦਾ ਹੋਏ ਨਾਲ।
ਉਹ ਯਾਰ ਇਹੋ ਤੇ ਗੱਲ ਵਾ, ਜਨਾਨੀ ਕਦੀ ਦੀ ਕੀ ਜ਼ਰੂਰਤ ਵਾ, ਨਾਲ ਆਪ ਰਲਿਆ ਹੋਣਾ ਤੇ ਤਾਂ ਹੀ ਗੱਲ ਹੁੰਦੀ ਆ।
ਆਹੋ ਉਹੀ ਤੇ ਗੱਲ ਆ।
ਹੁਣ ਤੇਰੀ ਮਾਂ ਕਿਸੇ ਨਾਲ ਕੋਈ ਗੱਲਬਾਤ ਕਰੇ, ਮੈਂ ਕਰਨ ਡਿਆ ਵਾਂ, ਵਿੱਚ ਅੜ ਕੇ ਪੂਰੇ ਦਬਕਾ ਮਾਰੀ ਦੇਈਦਾ, ਚੱਲ ਤੇਰਾ ਕੀ ਕੰਮ ਹੈ ਵਿੱਚ ਬੋਲਣ ਦਾ, ਹੈਂ? ਸਾਡੀ ਆਪਣੀ ਗੱਲ ਵਾ।
ਪਰ ਨਹੀਂ ਯਾਰ,
ਪਰ ਜਦੋਂ ਗਾੜੀ ਹੂੰ ਹਾਂ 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 ਕਰੀ ਜਾਣਾ ਤੇ ਫਿਰ ਅਗਲੇ ਨੇ ਫਿਰ ਸਿਰ ਚੜ੍ਹਨਾ ਚੜ੍ਹਨਾ।
ਜੇ ਆਹ ਗੱਲ ਵਾ ਨਾ ਕਿ ਜੇ ਤੇ ਮੰਨ ਲਓ ਕਿ ਆ ਪੈਲੀ ਪੁਲੀ ਨਾ ਲਿਖਾਉਣੀ ਆ, ਇਹਨਾਂ ਨੂੰ ਬਹਿ ਕੇ ਗੱਲ ਕਰ ਲੈਂਦੇ ਆ।
ਓਏ ਆਹੋ ਯਾਰ, ਮੈਂ ਉਹਨੂੰ ਕਹਿਣਾ ਵੀ ਮਾਤਾ ਨਿਬੇੜ ਦੇ ਕੰਮ ਹਨਾ, ਐਵੇਂ ਕਿਤੇ ਕਪੱਤ ਕਰਾਏਂਗੀ।
ਕਿ ਵੇਖ ਲਓ ਬਾਅਦ ਚੋਂ ਕਿ ਨਿਬੇੜ ਨਿਬੇੜ ਦੋ ਕੰਮ, ਰੋਟੀ ਅਸੀਂ ਖਵਾਲੀ ਜਾਣੀ ਆ, ਇਹ ਕਿ ਇਹਨਾਂ ਨੇ ਤੈਨੂੰ ਗੱਲਾਂ ਕਰਕੇ ਮਾਰੀ ਜਾਣੀ।
ਆਹੋ ਉਹੋ ਹੀ ਤੇ ਗੱਲ ਵਾ।
ਮੈਨੂੰ ਤੇ ਇਹ ਉਦੋਂ ਦੇ ਕਿਤੇ ਘਰ ਨਹੀਂ ਬੈਠੇ ਹੋਣੇ।
ਗੱਲ ਤੇਰੀ ਸਹੀ ਹੈ, ਤੇਰੇ ਚਾਚੇ ਨੇ ਵੀ ਗੱਲ ਕਰਨੀ ਪੈਣੀ।
ਕਰਨੀ ਪੈਣੀ, ਉਹ ਘਰ ਨਹੀਂ ਬੈਠੇ ਹੋਣੇ ਉਦੋਂ ਦੇ, ਕਦੀ ਤਸੀਲੇ ਕਿਸੇ ਤੇ ਕਦੀ ਕਿਸੇ ਤੇ ਵੜੇ ਹੋਣੇ ਆ।
ਹੂੰ ਓਏ ਆਹੋ, ਬਹਿਣ ਵਾਲਾ ਤੇ ਨਹੀਂਗਾ, ਉਹਦੀ ਘਰ ਦੀ ਬੜੀ ਔਂਤਰੀ ਹੈ ਨਾ ਚਾਚੇ ਤੇਰੀ, ਕਰੇ ਬੰਦਾ ਕੀ ਯਾਰ।
ਇਹ ਦਾਦੀ ਨੂੰ ਹੋਣ ਨਿਕਾ ਉਧਰ ਮੈਂ ਮੰਮੀ ਨੂੰ ਕਿਹਾ ਵੀ ਹੈਗਾ ਸੀ, ਮੈਂ ਮੰਮੀ ਮੈਨੂੰ ਨਾਲ ਜਾਣ ਦੇ, ਲੈ ਵੀ ਨਹੀਂ ਜਾਣ ਦਿੱਤਾ।
ਹਾਂ ਉਹ ਜੇ ਤੂੰ ਨਾਲ ਚੱਲ ਜਾਂਦਾ ਨਾ ਤੇ ਫੇਰ ਉਹਨਾਂ ਕਹਿਣਾ ਸੀ ਵੀ ਇਹ ਸੂਹਾ ਨਾਲ ਆਇਆ ਵਾ, ਕੀ ਗੱਲਾਂ ਕਰਦੇ ਆ ਕੀ ਨਹੀਂ।
ਤੇ ਪਰ ਕਿੰਨੀਆਂ ਗੱਲਾਂ ਤਾਂ ਨਾ ਕਰਦੇ।
ਆਹ ਗੱਲ ਤੇਰੀ ਵਾਕਿਆ ਸਹੀ, ਜੇ ਤੂੰ ਵੀ ਨਾਲ ਚੱਲ ਜਾਂਦਾ ਨਾ ਫਿਰ ਆਹ ਕੰਮ ਨਹੀਂ ਹੋਣਾ, ਫਿਰ ਨਾ ਉਹੀ ਗੱਲ ਕਰਨੀ ਸੀ ਜਿਹੜੀ ਕੋਈ ਗੱਲ ਹੈਗੀ ਸੀ।
ਹਾਂ ਉਹੀ ਤੇ ਗੱਲ ਆ।
ਚੱਲ ਕੋਈ ਨਹੀਂ ਮੇਰਾ ਪੁੱਤ, ਪੜ੍ਹ ਲਾ ਹੈਂ।
ਹਾਂ ਚਲੋ ਠੀਕ ਹੈ। ਹਾਂ
ਤੇ ਟਿਊਸ਼ਨ ਗਿਆ ਸੀ ਨਾ?
ਹਾਂ ਜਾਣਾ ਜੇ, ਟਾਈਮ ਹੋ ਚੱਲਾ ਬਸ।
ਚੱਲ ਠੀਕ ਹੈ ਮੇਰਾ ਪੁੱਤਰ, ਕੋਈ ਘਰ ਵੀ ਮਿਹਨਤ ਕਰਿਆ ਕਰ ਹੈਂ।
ਹਾਂਜੀ ਹਾਂਜੀ
ਆਹੋ, ਇਹ ਆ ਪਾਸ ਹੋ ਜਾਏਗਾ, ਚੰਗੇ ਨੰਬਰ ਆਏਗੇ, ਚੰਗਾ ਰਹਿ ਜਾਏਗਾ।
ਹਾਂਜੀ ਹਾਂਜੀ। ਚਾਚੇ ਹੋਣਾ ਦਾ ਕਿੱਡਾ ਮਾੜਾ ਹਾਲ ਵਾ ਕਿ ਜੇ ਦਾਦੀ ਆਈ ਗਈ ਹੈ ਤਾਂ ਤੁਸੀਂ ਸ਼ਰਮ ਕਰ ਲਓ ਥੋੜ੍ਹੀ। ਅਸੀਂ ਪੈਲੀ ਕੀ ਕਰਨੀ, ਪੈਲੀ ਅੱਗੇ ਦਿੱਤੀ ਮਹਾਰਾਜ ਨੇ ਬਹੁਤੀ, ਸਾਨੂੰ ਕੀ ਲੋੜ ਹੈ ਪੈਲੀ ਦੀ। ਇਹ ਸ਼ਦਾਈ ਹੈ।